ਸਾਰਿਆਂ ਨੂੰ ਸਾਡੇ ਸੀਨੀਅਰ ਆਗੂ ਆਸ਼ੀਸ਼ ਵਿਜ ਜੀ ਨੇ ਬਹੁਤ ਹੀ ਵਿਸਤਾਰ 'ਚ ਸਾਰਾ ਕੁਝ ਦੱਸ ਦਿੱਤਾ ਔਰ ਅੱਜ ਅਸੀਂ ਇੱਥੇ ਮੋਦੀ ਸਰਕਾਰ ਦੇ ਖਿਲਾਫ ਧਰਨਾ ਪ੍ਰਦਰਸ਼ਨ ਕਰਨ ਲਈ ਜਾ ਰਹੇ ਹਾਂ, ਜਿੱਥੇ ਮਨਰੇਗਾ ਜੈਸੀਆਂ ਸਕੀਮਾਂ, ਜਿੱਥੇ ਇੱਕ ਇਤਿਹਾਸਿਕ ਸਕੀਮ ਜਿਹੜੀਆਂ Congress ਪਾਰਟੀ ਵੱਲੋਂ ਡਾਕਟਰ ਮਨਮੋਹਨ ਸਿੰਘ ਜੀ ਵੱਲੋਂ ਦਿੱਤੀ ਗਈ ਸੀਗੀ ਔਰ ਅੱਜ ਉਸ ਚੀਜ਼ ਨੂੰ ਭਾਜਪਾ ਵੱਲੋਂ ਖਾਸ ਤੌਰ ਤੇ ਮਹਾਤਮਾ ਗਾਂਧੀ ਜੀ ਔਰ ਗਰੀਬਾਂ ਦੀ ਜੋ ਖਾਸ ਤੌਰ ਤੇ ਜੋ ਹੱਕ, ਜਿੱਥੇ ਅੱਜ ਉਹਨਾਂ ਦੇ ਘਰ ਦੇ ਵਿੱਚ ਰੋਜ਼ੀ ਰੋਟੀ ਚੱਲਦੀ ਸੀ, ਅੱਜ ਉਹਨਾਂ ਦੇ ਵੀ ਹੱਕਾਂ ਨੂੰ ਖੋਹਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ। ਔਰ ਜਿੱਥੇ 60-40% ਰੇਸ਼ੋ ਸੂਬੇ ਦੀ ਔਰ ਸੈਂਟਰ ਦੀ ਰੱਖੀ ਗਈ ਹੈ, ਆਲਰੇਡੀ ਭਾਜਪਾ ਸਾਡੇ ਪੰਜਾਬ ਦੇ ਨਾਲ ਇੰਨਾ ਵਿਤਕਰਾ ਕਰ ਰਹੀ ਹੈ ਔਰ ਆਮ ਆਦਮੀ ਪਾਰਟੀ ਦੀ ਤਾਂ ਗੱਲ ਹੀ ਛੱਡ ਦਿਓ, ਜਿੱਥੇ ਆਲਰੇਡੀ ਇੰਨੇ ਪੰਜਾਬ ਦੇ ਬਦ ਤੋਂ ਬਦਤਰ ਹਾਲਾਤ ਬਣ ਗਏ, ਹੁਣ ਤੱਕ ਵੀ ਪੰਜਾਬ ਦੇ ਵਿੱਚ ਕੋਈ ਵੀ ਇਹਨਾਂ ਕੋਲ ਪਾਲਿਸੀ ਨਹੀਂ ਬਣ ਸਕੀ, ਜਿੱਥੇ ਇਹਨਾਂ ਨੇ 20-20 ਹਜ਼ਾਰ ਕਰੋੜ ਦੀਆਂ ਗੱਲਾਂ ਕੀਤੀਆਂ ਸੀ ਕਿ ਇੱਕ ਸਾਲ 'ਚ ਲੈ ਕੇ ਆਵਾਂਗੇ। ਸੋ ਖਾਸ ਤੌਰ ਤੇ ਇਹੀ ਹੈ ਕਿ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਦੇਸ਼ ਦੇ ਗਰੀਬਾਂ ਦਾ ਹੱਕ ਵੀ ਮੋਦੀ ਸਰਕਾਰ ਵੱਲੋਂ ਖੋਹਿਆ ਜਾ ਸਕੇ ਔਰ ਉਹਨੂੰ ਹੋਰ ਜ਼ਿਆਦਾ ਕੰਪਲਿਕੇਸ਼ਨ ਕਰਕੇ ਜਿਸ ਤਰ੍ਹਾਂ ਦੇ ਨਾਲ ਕਾਲੇ ਕਾਨੂੰਨ ਲਿਆਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਸੀ, ਕਿਸਾਨਾਂ ਨੂੰ ਉਹਨਾਂ ਦੇ ਹੱਕ ਖੋਹਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਸੀਗੀਆਂ ਔਰ ਇੱਕ ਅਮੀਰ ਜੋ ਉਹਨਾਂ ਦੇ ਯਾਰਾਨੇ ਨੇ, ਜਿੱਥੇ ਅਡਾਨੀ ਅੰਬਾਨੀ ਵਰਗਿਆਂ ਦੇ ਝੋਲੀ ਦੇ ਵਿੱਚ ਹਰ ਚੀਜ਼ ਦਾ ਬੈਨੀਫਿਟ ਪਾਉਣਾ ਚਾਹੁੰਦੇ ਨੇ, ਉਹ ਗਰੀਬਾਂ ਨੂੰ ਪਿੱਛੇ ਕਰਨਾ ਚਾਹੁੰਦੇ ਨੇ। ਅਸੀਂ ਇਹ ਕਦੀ ਵੀ ਨਹੀਂ ਬਰਦਾਸ਼ਤ ਕਰਾਂਗੇ ਔਰ ਅੱਜ ਅਸੀਂ ਮੋਦੀ ਸਰਕਾਰ ਦਾ ਪੂਰੀ Congress ਪਾਰਟੀ ਦੀ ਲੀਡਰਸ਼ਿਪ ਵੱਲੋਂ ਅਸੀਂ ਉਹਨਾਂ ਦਾ ਪੁਤਲਾ ਫੂਕਣ ਲਈ ਜਾ ਰਹੇ ਹਾਂ, ਤਾਂ ਕਿ ਆਉਣ ਵਾਲੇ ਸਮਾਂ ਦੇ ਵਿੱਚ ਚਾਹੇ ਕਿਸਾਨ ਹੋਣ, ਚਾਹੇ ਗਰੀਬ ਹੋਣ, ਚਾਹੇ ਮਜ਼ਦੂਰ ਹੋਣ, ਚਾਹੇ ਹੋਰ ਕੋਈ ਮਹਿਲਾਵਾਂ ਹੋਣ, ਕਿਸੇ ਵੀ ਤਰ੍ਹਾਂ ਦਾ ਹੱਕ, ਚਾਹੇ ਐਸਸੀ, ਐਸਟੀ ਐਂਡ ਓਬੀਸੀਜ਼ ਦੇ ਹੱਕਾਂ ਦੀ ਖੋਹਣ ਦੀਆਂ ਗੱਲਾਂ ਕੀਤੀਆਂ, ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਔਰ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਮੂੰਹ ਤੋੜ ਜਵਾਬ Congress ਪਾਰਟੀ ਦੇਗੀ। ਬਹੁਤ ਬਹੁਤ ਧੰਨਵਾਦ।
ਅੱਜ ਪ੍ਰੋਟੈਸਟ ਜ਼ਿਲ੍ਹੇ ਵੱਲੋਂ ਕੀਤਾ ਜਾ ਰਿਹਾ, Pathankot ਜ਼ਿਲ੍ਹੇ ਦੇ ਸਾਰੇ ਸੁਜਾਨਪੁਰ, ਭੋਇਆ, Pathankot, ਸਾਰੇ ਮੋਹਤਬਰ ਲੋਕ, ਸਾਰੇ ਪਾਰਟੀ ਦੇ ਅਹੁਦੇਦਾਰ ਲੋਕ, ਸਾਰੇ ਦਿਹਾਤੀ ਮੰਡਲ ਤੋਂ ਸਾਰੇ ਪਿੰਡਾਂ ਦੇ ਸਰਪੰਚ, ਪੰਚ ਔਰ ਬਲਾਕ ਸਮਿਤੀ ਮੈਂਬਰ, ਐਕਸ ਬਲਾਕ ਸਮਿਤੀ ਮੈਂਬਰ, ਸਾਰੇ ਸੀਨੀਅਰ ਲੀਡਰਸ਼ਿਪ ਇੱਥੇ ਉਪਸਥਿਤ ਹੈ। ਇਹ ਮੁੱਦਾ ਬਹੁਤ ਗੰਭੀਰ ਹੈ, ਜਿਹਦੇ ਕਰਕੇ ਅੱਜ ਇਤਵਾਰ ਵਾਲੇ ਦਿਨ ਵੀ ਸਾਨੂੰ ਪ੍ਰੋਟੈਸਟ ਕਰਨਾ ਪਿਆ। ਇਹ ਮੁੱਦਾ ਉਹ ਹੈ ਕਿ ਜਿਹੜੇ ਗਰੀਬਾਂ ਦਾ ਪਿੰਡਾਂ ਦੇ ਵਿੱਚ ਮਨਰੇਗਾ ਸਕੀਮ ਜਿਹੜੀ Congress ਸਰਕਾਰ ਡਾਕਟਰ ਮਨਮੋਹਨ ਸਿੰਘ ਜੀ ਉਹ ਲੈ ਕੇ ਆਏ ਸੀ ਔਰ Congress ਦੀ ਹਮੇਸ਼ਾ ਉਹੀ ਨੀਤੀ ਰਹੀ ਹੈ ਕਿ ਗਰੀਬਾਂ ਦਾ ਸੋਚਣਾ। ਲੇਕਿਨ ਇਹ ਜਿਹੜੀ ਸੈਂਟਰ ਸਰਕਾਰ ਹੈ, ਇਹ ਸੈਂਟਰ ਸਰਕਾਰ ਨੇ ਪਹਿਲਾਂ ਕਾਲਾ ਕਾਨੂੰਨ ਲਿਆਂਦਾ, ਕਿਸਾਨਾਂ ਨੂੰ ਮਾਰਿਆ। ਉਹ ਪੂਰੇ ਦੇਸ਼ ਦੇ ਵਿੱਚ, ਪੂਰੇ ਵਿਸ਼ਵ ਦੇ ਵਿੱਚ ਇਹਨਾਂ ਦੀ ਥੂ ਥੂ ਹੋਈ ਔਰ ਇਹਨਾਂ ਨੇ ਹੁਣ ਇੱਕ ਪ੍ਰਣ ਕਰ ਲਿਆ ਕਿ ਪੰਜਾਬ ਨੂੰ ਕਿਸੇ ਵੀ ਤਰ੍ਹਾਂ ਕੋਈ ਵੀ ਪੰਜਾਬ ਦੀ ਖੁਸ਼ਹਾਲੀ ਵਾਲੀ ਜਿਹੜੀ ਇਹਨਾਂ ਨੂੰ ਕੁਝ ਲੱਗੇਗੀ, ਸਕੀਮ ਲੱਭੇਗੀ, ਉਹਨੂੰ ਇਹਨਾਂ ਨੇ ਖਤਮ ਕਰਨਾ। ਜਿਸ ਤਰ੍ਹਾਂ ਇਹ ਚੰਡੀਗੜ੍ਹ ਨੂੰ ਖੋਹ ਰਹੇ ਨੇ, ਜਿਸ ਤਰ੍ਹਾਂ ਇਹ ਯੂਨੀਵਰਸਿਟੀ ਦੇ ਵਿੱਚ ਇੰਟਰਫੇਰੈਂਸ ਕਰ ਰਹੇ ਨੇ, ਜਿਸ ਤਰ੍ਹਾਂ ਇਹ ਬੀਬੀਐਮਬੀ ਪਾਣੀ ਦੇ ਥਰੂ ਇਹ ਪੰਜਾਬ ਦਾ ਪਾਣੀ ਰੋਕ ਰਹੇ ਨੇ, ਔਰ ਵੀ ਇਹਨਾਂ ਦੀ ਉਹ ਨੀਤੀਆਂ ਜਿਹਦੇ 'ਚ ਪੰਜਾਬ ਨੂੰ ਨੀਚਾ ਦਿਖਾਇਆ ਜਾਏ, ਪੰਜਾਬ ਦੇ ਨਾਲ ਪੰਜਾਬ ਦੀ ਆਰਥਿਕ ਸਥਿਤੀ ਖਤਮ ਕੀਤੀ ਜਾਏ। ਔਰ ਮੈਂ ਆਪਣੇ ਪ੍ਰੈਸ ਦੇ ਭਰਾਵਾਂ ਦੇ ਮਾਧਿਅਮ ਦੇ ਥਰੂ ਇਹ ਮੋਦੀ ਸਰਕਾਰ ਨੂੰ ਅਪੀਲ ਕਰਨਾ ਚਾਹੁੰਦਾ ਔਰ ਇੱਕ ਪੰਜਾਬ ਵੱਲੋਂ, ਪੰਜਾਬ ਦੀ ਯੁਵਾ ਪੀੜ੍ਹੀ ਵੱਲੋਂ ਔਰ ਆਪਣੀ ਮਾਵਾਂ ਭੈਣਾਂ ਵੱਲੋਂ, ਜਿਹੜੀ ਹੈ ਤੁਸੀਂ ਹੁਣ ਮਨਰੇਗਾ ਦੀ ਸਕੀਮ ਲਿਆਂਦੀ ਹੈ, ਜਿਹਦੇ ਵਿੱਚ ਸਭ ਤੋਂ ਵੱਡਾ ਤੁਸੀਂ ਆਪਣਾ ਦਰਸਾਇਆ ਆਰਐਸਐਸ ਨੇ ਗਾਂਧੀ ਜੀ ਦੇ ਨਾਲ ਜਿਹੜਾ ਇਹਨਾਂ ਦੀ ਨਫ਼ਰਤ ਹੈ, ਜਿਹੜਾ ਗਾਂਧੀ ਜੀ ਦਾ ਨਾਮ ਮਨਰੇਗਾ ਤੋਂ ਇਹ ਹਟਾ ਰਹੇ ਨੇ ਔਰ ਮਨਰੇਗਾ ਦੀ ਸੈਂਟਰ ਦੀ ਸਕੀਮ ਲੈ ਕੇ ਆ ਰਹੇ ਨੇ।
ਸਾਰਿਆਂ ਨੂੰ ਸਾਡੇ ਸੀਨੀਅਰ ਆਗੂ ਆਸ਼ੀਸ਼ ਵਿਜ ਜੀ ਨੇ ਬਹੁਤ ਹੀ ਵਿਸਤਾਰ 'ਚ ਸਾਰਾ ਕੁਝ ਦੱਸ ਦਿੱਤਾ ਔਰ ਅੱਜ ਅਸੀਂ ਇੱਥੇ ਮੋਦੀ ਸਰਕਾਰ ਦੇ ਖਿਲਾਫ ਧਰਨਾ ਪ੍ਰਦਰਸ਼ਨ ਕਰਨ ਲਈ ਜਾ ਰਹੇ ਹਾਂ, ਜਿੱਥੇ ਮਨਰੇਗਾ ਜੈਸੀਆਂ ਸਕੀਮਾਂ, ਜਿੱਥੇ ਇੱਕ ਇਤਿਹਾਸਿਕ ਸਕੀਮ ਜਿਹੜੀਆਂ Congress ਪਾਰਟੀ ਵੱਲੋਂ ਡਾਕਟਰ ਮਨਮੋਹਨ ਸਿੰਘ ਜੀ ਵੱਲੋਂ ਦਿੱਤੀ ਗਈ ਸੀਗੀ ਔਰ ਅੱਜ ਉਸ ਚੀਜ਼ ਨੂੰ ਭਾਜਪਾ ਵੱਲੋਂ ਖਾਸ ਤੌਰ ਤੇ ਮਹਾਤਮਾ ਗਾਂਧੀ ਜੀ ਔਰ ਗਰੀਬਾਂ ਦੀ ਜੋ ਖਾਸ ਤੌਰ ਤੇ ਜੋ ਹੱਕ, ਜਿੱਥੇ ਅੱਜ ਉਹਨਾਂ ਦੇ ਘਰ ਦੇ ਵਿੱਚ ਰੋਜ਼ੀ ਰੋਟੀ ਚੱਲਦੀ ਸੀ, ਅੱਜ ਉਹਨਾਂ ਦੇ ਵੀ ਹੱਕਾਂ ਨੂੰ ਖੋਹਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ। ਔਰ ਜਿੱਥੇ 60-40% ਰੇਸ਼ੋ ਸੂਬੇ ਦੀ ਔਰ ਸੈਂਟਰ ਦੀ ਰੱਖੀ ਗਈ ਹੈ, ਆਲਰੇਡੀ ਭਾਜਪਾ ਸਾਡੇ ਪੰਜਾਬ ਦੇ ਨਾਲ ਇੰਨਾ ਵਿਤਕਰਾ ਕਰ ਰਹੀ ਹੈ ਔਰ ਆਮ ਆਦਮੀ ਪਾਰਟੀ ਦੀ ਤਾਂ ਗੱਲ ਹੀ ਛੱਡ ਦਿਓ, ਜਿੱਥੇ ਆਲਰੇਡੀ ਇੰਨੇ ਪੰਜਾਬ ਦੇ ਬਦ ਤੋਂ ਬਦਤਰ ਹਾਲਾਤ ਬਣ ਗਏ, ਹੁਣ ਤੱਕ ਵੀ ਪੰਜਾਬ ਦੇ ਵਿੱਚ ਕੋਈ ਵੀ ਇਹਨਾਂ ਕੋਲ ਪਾਲਿਸੀ ਨਹੀਂ ਬਣ ਸਕੀ, ਜਿੱਥੇ ਇਹਨਾਂ ਨੇ 20-20 ਹਜ਼ਾਰ ਕਰੋੜ ਦੀਆਂ ਗੱਲਾਂ ਕੀਤੀਆਂ ਸੀ ਕਿ ਇੱਕ ਸਾਲ 'ਚ ਲੈ ਕੇ ਆਵਾਂਗੇ। ਸੋ ਖਾਸ ਤੌਰ ਤੇ ਇਹੀ ਹੈ ਕਿ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਦੇਸ਼ ਦੇ ਗਰੀਬਾਂ ਦਾ ਹੱਕ ਵੀ ਮੋਦੀ ਸਰਕਾਰ ਵੱਲੋਂ ਖੋਹਿਆ ਜਾ ਸਕੇ ਔਰ ਉਹਨੂੰ ਹੋਰ ਜ਼ਿਆਦਾ ਕੰਪਲਿਕੇਸ਼ਨ ਕਰਕੇ ਜਿਸ ਤਰ੍ਹਾਂ ਦੇ ਨਾਲ ਕਾਲੇ ਕਾਨੂੰਨ ਲਿਆਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਸੀ, ਕਿਸਾਨਾਂ ਨੂੰ ਉਹਨਾਂ ਦੇ ਹੱਕ ਖੋਹਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਸੀਗੀਆਂ ਔਰ ਇੱਕ ਅਮੀਰ ਜੋ ਉਹਨਾਂ ਦੇ ਯਾਰਾਨੇ ਨੇ, ਜਿੱਥੇ ਅਡਾਨੀ ਅੰਬਾਨੀ ਵਰਗਿਆਂ ਦੇ ਝੋਲੀ ਦੇ ਵਿੱਚ ਹਰ ਚੀਜ਼ ਦਾ ਬੈਨੀਫਿਟ ਪਾਉਣਾ ਚਾਹੁੰਦੇ ਨੇ, ਉਹ ਗਰੀਬਾਂ ਨੂੰ ਪਿੱਛੇ ਕਰਨਾ ਚਾਹੁੰਦੇ ਨੇ। ਅਸੀਂ ਇਹ ਕਦੀ ਵੀ ਨਹੀਂ ਬਰਦਾਸ਼ਤ ਕਰਾਂਗੇ ਔਰ ਅੱਜ ਅਸੀਂ ਮੋਦੀ ਸਰਕਾਰ ਦਾ ਪੂਰੀ Congress ਪਾਰਟੀ ਦੀ ਲੀਡਰਸ਼ਿਪ ਵੱਲੋਂ ਅਸੀਂ ਉਹਨਾਂ ਦਾ ਪੁਤਲਾ ਫੂਕਣ ਲਈ ਜਾ ਰਹੇ ਹਾਂ, ਤਾਂ ਕਿ ਆਉਣ ਵਾਲੇ ਸਮਾਂ ਦੇ ਵਿੱਚ ਚਾਹੇ ਕਿਸਾਨ ਹੋਣ, ਚਾਹੇ ਗਰੀਬ ਹੋਣ, ਚਾਹੇ ਮਜ਼ਦੂਰ ਹੋਣ, ਚਾਹੇ ਹੋਰ ਕੋਈ ਮਹਿਲਾਵਾਂ ਹੋਣ, ਕਿਸੇ ਵੀ ਤਰ੍ਹਾਂ ਦਾ ਹੱਕ, ਚਾਹੇ ਐਸਸੀ, ਐਸਟੀ ਐਂਡ ਓਬੀਸੀਜ਼ ਦੇ ਹੱਕਾਂ ਦੀ ਖੋਹਣ ਦੀਆਂ ਗੱਲਾਂ ਕੀਤੀਆਂ, ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਔਰ ਉਮੀਦ ਕਰਦੀ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਮੂੰਹ ਤੋੜ ਜਵਾਬ Congress ਪਾਰਟੀ ਦੇਗੀ। ਬਹੁਤ ਬਹੁਤ ਧੰਨਵਾਦ।
ਅੱਜ ਪ੍ਰੋਟੈਸਟ ਜ਼ਿਲ੍ਹੇ ਵੱਲੋਂ ਕੀਤਾ ਜਾ ਰਿਹਾ, Pathankot ਜ਼ਿਲ੍ਹੇ ਦੇ ਸਾਰੇ ਸੁਜਾਨਪੁਰ, ਭੋਇਆ, Pathankot, ਸਾਰੇ ਮੋਹਤਬਰ ਲੋਕ, ਸਾਰੇ ਪਾਰਟੀ ਦੇ ਅਹੁਦੇਦਾਰ ਲੋਕ, ਸਾਰੇ ਦਿਹਾਤੀ ਮੰਡਲ ਤੋਂ ਸਾਰੇ ਪਿੰਡਾਂ ਦੇ ਸਰਪੰਚ, ਪੰਚ ਔਰ ਬਲਾਕ ਸਮਿਤੀ ਮੈਂਬਰ, ਐਕਸ ਬਲਾਕ ਸਮਿਤੀ ਮੈਂਬਰ, ਸਾਰੇ ਸੀਨੀਅਰ ਲੀਡਰਸ਼ਿਪ ਇੱਥੇ ਉਪਸਥਿਤ ਹੈ। ਇਹ ਮੁੱਦਾ ਬਹੁਤ ਗੰਭੀਰ ਹੈ, ਜਿਹਦੇ ਕਰਕੇ ਅੱਜ ਇਤਵਾਰ ਵਾਲੇ ਦਿਨ ਵੀ ਸਾਨੂੰ ਪ੍ਰੋਟੈਸਟ ਕਰਨਾ ਪਿਆ। ਇਹ ਮੁੱਦਾ ਉਹ ਹੈ ਕਿ ਜਿਹੜੇ ਗਰੀਬਾਂ ਦਾ ਪਿੰਡਾਂ ਦੇ ਵਿੱਚ ਮਨਰੇਗਾ ਸਕੀਮ ਜਿਹੜੀ Congress ਸਰਕਾਰ ਡਾਕਟਰ ਮਨਮੋਹਨ ਸਿੰਘ ਜੀ ਉਹ ਲੈ ਕੇ ਆਏ ਸੀ, ਔਰ Congress ਦੀ ਹਮੇਸ਼ਾ ਉਹੀ ਨੀਤੀ ਰਹੀ ਹੈ ਕਿ ਗਰੀਬਾਂ ਦਾ ਸੋਚਣਾ। ਲੇਕਿਨ ਇਹ ਜਿਹੜੀ ਸੈਂਟਰ ਸਰਕਾਰ ਹੈ, ਇਹ ਸੈਂਟਰ ਸਰਕਾਰ ਨੇ ਪਹਿਲਾਂ ਕਾਲਾ ਕਾਨੂੰਨ ਲਿਆਂਦਾ, ਕਿਸਾਨਾਂ ਨੂੰ ਮਾਰਿਆ। ਉਹ ਪੂਰੇ ਦੇਸ਼ ਦੇ ਵਿੱਚ, ਪੂਰੇ ਵਿਸ਼ਵ ਦੇ ਵਿੱਚ ਇਹਨਾਂ ਦੀ ਥੂ ਥੂ ਹੋਈ ਔਰ ਇਹਨਾਂ ਨੇ ਹੁਣ ਇੱਕ ਪ੍ਰਣ ਕਰ ਲਿਆ ਕਿ ਪੰਜਾਬ ਨੂੰ ਕਿਸੇ ਵੀ ਤਰ੍ਹਾਂ ਕੋਈ ਵੀ ਪੰਜਾਬ ਦੀ ਖੁਸ਼ਹਾਲੀ ਵਾਲੀ ਜਿਹੜੀ ਇਹਨਾਂ ਨੂੰ ਕੁਝ ਲੱਗੇਗੀ, ਸਕੀਮ ਲੱਭੇਗੀ, ਉਹਨੂੰ ਇਹਨਾਂ ਨੇ ਖਤਮ ਕਰਨਾ। ਜਿਸ ਤਰ੍ਹਾਂ ਇਹ ਚੰਡੀਗੜ੍ਹ ਨੂੰ ਖੋਹ ਰਹੇ ਨੇ, ਜਿਸ ਤਰ੍ਹਾਂ ਇਹ ਯੂਨੀਵਰਸਿਟੀ ਦੇ ਵਿੱਚ ਇੰਟਰਫੇਰੈਂਸ ਕਰ ਰਹੇ ਨੇ, ਜਿਸ ਤਰ੍ਹਾਂ ਇਹ BBMB ਪਾਣੀ ਦੇ ਥਰੂ ਇਹ ਪੰਜਾਬ ਦਾ ਪਾਣੀ ਰੋਕ ਰਹੇ ਨੇ, ਔਰ ਵੀ ਇਹਨਾਂ ਦੀ ਉਹ ਨੀਤੀਆਂ ਜਿਹਦੇ 'ਚ ਪੰਜਾਬ ਨੂੰ ਨੀਚਾ ਦਿਖਾਇਆ ਜਾਏ, ਪੰਜਾਬ ਦੇ ਨਾਲ ਪੰਜਾਬ ਦੀ ਆਰਥਿਕ ਸਥਿਤੀ ਖਤਮ ਕੀਤੀ ਜਾਏ। ਔਰ ਮੈਂ ਆਪਣੇ ਪ੍ਰੈਸ ਦੇ ਭਰਾਵਾਂ ਦੇ ਮਾਧਿਅਮ ਦੇ ਥਰੂ ਇਹ ਮੋਦੀ ਸਰਕਾਰ ਨੂੰ ਅਪੀਲ ਕਰਨਾ ਚਾਹੁੰਦਾ ਔਰ ਇੱਕ ਪੰਜਾਬ ਵੱਲੋਂ, ਪੰਜਾਬ ਦੀ ਯੁਵਾ ਪੀੜ੍ਹੀ ਵੱਲੋਂ ਔਰ ਆਪਣੀ ਮਾਵਾਂ ਭੈਣਾਂ ਵੱਲੋਂ, ਜਿਹੜੀ ਹੈ ਤੁਸੀਂ ਹੁਣ ਮਨਰੇਗਾ ਦੀ ਸਕੀਮ ਲਿਆਂਦੀ ਹੈ, ਜਿਹਦੇ ਵਿੱਚ ਸਭ ਤੋਂ ਵੱਡਾ ਤੁਸੀਂ ਆਪਣਾ ਦਰਸਾਇਆ RSS ਨੇ ਗਾਂਧੀ ਜੀ ਦੇ ਨਾਲ ਜਿਹੜਾ ਇਹਨਾਂ ਦੀ ਨਫ਼ਰਤ ਹੈ, ਜਿਹੜਾ ਗਾਂਧੀ ਜੀ ਦਾ ਨਾਮ ਮਨਰੇਗਾ ਤੋਂ ਇਹ ਹਟਾ ਰਹੇ ਨੇ ਔਰ ਮਨਰੇਗਾ ਦੀ ਸੈਂਟਰ ਦੀ ਸਕੀਮ ਲੈ ਕੇ ਆ ਰਹੇ ਨੇ।
ਸਾਰਿਆਂ ਨੂੰ ਸਾਡੇ ਸੀਨੀਅਰ ਆਗੂ ਆਸ਼ੀਸ਼ ਵਿਜ ਜੀ ਨੇ ਬਹੁਤ ਹੀ ਵਿਸਤਾਰ 'ਚ ਸਾਰਾ ਕੁਝ ਦੱਸ ਦਿੱਤਾ ਔਰ ਅੱਜ ਅਸੀਂ ਇੱਥੇ ਮੋਦੀ ਸਰਕਾਰ ਦੇ ਖਿਲਾਫ ਧਰਨਾ ਪ੍ਰਦਰਸ਼ਨ ਕਰਨ ਲਈ ਜਾ ਰਹੇ ਹਾਂ, ਜਿੱਥੇ ਮਨਰੇਗਾ ਜੈਸੀਆਂ ਸਕੀਮਾਂ, ਜਿੱਥੇ ਇੱਕ ਇਤਿਹਾਸਿਕ ਸਕੀਮ ਜਿਹੜੀਆਂ Congress ਪਾਰਟੀ ਵੱਲੋਂ ਡਾਕਟਰ ਮਨਮੋਹਨ ਸਿੰਘ ਜੀ ਵੱਲੋਂ ਦਿੱਤੀ ਗਈ ਸੀਗੀ ਔਰ ਅੱਜ ਉਸ ਚੀਜ਼ ਨੂੰ ਭਾਜਪਾ ਵੱਲੋਂ ਖਾਸ ਤੌਰ ਤੇ ਮਹਾਤਮਾ ਗਾਂਧੀ ਜੀ ਔਰ ਗਰੀਬਾਂ ਦੀ ਜੋ ਖਾਸ ਤੌਰ ਤੇ ਜੋ ਹੱਕ, ਜਿੱਥੇ ਅੱਜ ਉਹਨਾਂ ਦੇ ਘਰ ਦੇ ਵਿੱਚ ਰੋਜ਼ੀ ਰੋਟੀ ਚੱਲਦੀ ਸੀ, ਅੱਜ ਉਹਨਾਂ ਦੇ ਵੀ ਹੱਕਾਂ ਨੂੰ ਖੋਹਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ। ਔਰ ਜਿੱਥੇ 60-40% ਰੇਸ਼ੋ ਸੂਬੇ ਦੀ ਔਰ ਸੈਂਟਰ ਦੀ ਰੱਖੀ ਗਈ ਹੈ, ਆਲਰੇਡੀ ਭਾਜਪਾ ਸਾਡੇ ਪੰਜਾਬ ਦੇ ਨਾਲ ਇੰਨਾ ਵਿਤਕਰਾ ਕਰ ਰਹੀ ਹੈ ਔਰ ਆਮ ਆਦਮੀ ਪਾਰਟੀ ਦੀ ਤਾਂ ਗੱਲ ਹੀ ਛੱਡ ਦਿਓ, ਜਿੱਥੇ ਆਲਰੇਡੀ ਇੰਨੇ ਪੰਜਾਬ ਦੇ ਬਦ ਤੋਂ ਬਦਤਰ ਹਾਲਾਤ ਬਣ ਗਏ, ਹੁਣ ਤੱਕ ਵੀ ਪੰਜਾਬ ਦੇ ਵਿੱਚ ਕੋਈ ਵੀ ਇਹਨਾਂ ਕੋਲ ਪਾਲਿਸੀ ਨਹੀਂ ਬਣ ਸਕੀ, ਜਿੱਥੇ ਇਹਨਾਂ ਨੇ 20-20 ਹਜ਼ਾਰ ਕਰੋੜ ਦੀਆਂ ਗੱਲਾਂ ਕੀਤੀਆਂ ਸੀ ਕਿ ਇੱਕ ਸਾਲ 'ਚ ਲੈ ਕੇ ਆਵਾਂਗੇ। ਸੋ ਖਾਸ ਤੌਰ ਤੇ ਇਹੀ ਹੈ ਕਿ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਦੇਸ਼ ਦੇ ਗਰੀਬਾਂ ਦਾ ਹੱਕ ਵੀ ਮੋਦੀ ਸਰਕਾਰ ਵੱਲੋਂ ਖੋਹਿਆ ਜਾ ਸਕੇ ਔਰ ਉਹਨੂੰ ਹੋਰ ਜ਼ਿਆਦਾ ਕੰਪਲਿਕੇਸ਼ਨ ਕਰਕੇ ਜਿਸ ਤਰ੍ਹਾਂ ਦੇ ਨਾਲ ਕਾਲੇ ਕਾਨੂੰਨ ਲਿਆਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਸੀ, ਕਿਸਾਨਾਂ ਨੂੰ ਉਹਨਾਂ ਦੇ ਹੱਕ ਖੋਹਣ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਸੀਗੀਆਂ ਔਰ ਇੱਕ ਅਮੀਰ ਜੋ ਉਹਨਾਂ ਦੇ ਯਾਰਾਨੇ ਨੇ, ਜਿੱਥੇ ਅਡਾਨੀ ਅੰਬਾਨੀ ਵਰਗਿਆਂ ਦੇ ਝੋਲੀ ਦੇ ਵਿੱਚ ਹਰ ਚੀਜ਼ ਦਾ ਬੈਨੀਫਿਟ ਪਾਉਣਾ ਚਾਹੁੰਦੇ ਨੇ, ਉਹ ਗਰੀਬਾਂ ਨੂੰ ਪਿੱਛੇ ਕਰਨਾ ਚਾਹੁੰਦੇ ਨੇ। ਅਸੀਂ ਇਹ ਕਦੀ ਵੀ ਨਹੀਂ ਬਰਦਾਸ਼ਤ ਕਰਾਂਗੇ ਔਰ ਅੱਜ ਅਸੀਂ ਮੋਦੀ ਸਰਕਾਰ ਦਾ ਪੂਰੀ Congress ਪਾਰਟੀ ਦੀ ਲੀਡਰਸ਼ਿਪ ਵੱਲੋਂ ਅਸੀਂ ਉਹਨਾਂ ਦਾ ਪੁਤਲਾ ਫੂਕਣ ਲਈ ਜਾ ਰਹੇ ਹਾਂ, ਤਾਂ ਕਿ ਆਉਣ ਵਾਲੇ ਸਮਾਂ ਦੇ ਵਿੱਚ ਚਾਹੇ ਕਿਸਾਨ ਹੋਣ, ਚਾਹੇ ਗਰੀਬ ਹੋਣ, ਚਾਹੇ ਮਜ਼ਦੂਰ ਹੋਣ, ਚਾਹੇ ਹੋਰ ਕੋਈ ਮਹਿਲਾਵਾਂ ਹੋਣ, ਕਿਸੇ ਵੀ ਤਰ੍ਹਾਂ ਦਾ ਹੱਕ, ਚਾਹੇ SC, ST and OBCs ਦੇ ਹੱਕਾਂ ਦੀ ਖੋਹਣ ਦੀਆਂ ਗੱਲਾਂ ਕੀਤੀਆਂ, ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਔਰ ਉਮੀਦ ਕਰਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਮੂੰਹ ਤੋੜ ਜਵਾਬ Congress ਪਾਰਟੀ ਦੇਗੀ। ਬਹੁਤ ਬਹੁਤ ਧੰਨਵਾਦ।
ਅੱਜ ਪ੍ਰੋਟੈਸਟ ਜ਼ਿਲ੍ਹੇ ਵੱਲੋਂ ਕੀਤਾ ਜਾ ਰਿਹਾ, Pathankot ਜ਼ਿਲ੍ਹੇ ਦੇ ਸਾਰੇ ਸੁਜਾਨਪੁਰ, ਭੋਇਆ, Pathankot, ਸਾਰੇ ਮੋਹਤਬਰ ਲੋਕ, ਸਾਰੇ ਪਾਰਟੀ ਦੇ ਅਹੁਦੇਦਾਰ ਲੋਕ, ਸਾਰੇ ਦਿਹਾਤੀ ਮੰਡਲ ਤੋਂ ਸਾਰੇ ਪਿੰਡਾਂ ਦੇ ਸਰਪੰਚ, ਪੰਚ ਔਰ ਬਲਾਕ ਸਮਿਤੀ ਮੈਂਬਰ, ਐਕਸ ਬਲਾਕ ਸਮਿਤੀ ਮੈਂਬਰ, ਸਾਰੇ ਸੀਨੀਅਰ ਲੀਡਰਸ਼ਿਪ ਇੱਥੇ ਉਪਸਥਿਤ ਹੈ। ਇਹ ਮੁੱਦਾ ਬਹੁਤ ਗੰਭੀਰ ਹੈ, ਜਿਹਦੇ ਕਰਕੇ ਅੱਜ ਇਤਵਾਰ ਵਾਲੇ ਦਿਨ ਵੀ ਸਾਨੂੰ ਪ੍ਰੋਟੈਸਟ ਕਰਨਾ ਪਿਆ। ਇਹ ਮੁੱਦਾ ਉਹ ਹੈ ਕਿ ਜਿਹੜੇ ਗਰੀਬਾਂ ਦਾ ਪਿੰਡਾਂ ਦੇ ਵਿੱਚ ਮਨਰੇਗਾ ਸਕੀਮ ਜਿਹੜੀ Congress ਸਰਕਾਰ ਡਾਕਟਰ ਮਨਮੋਹਨ ਸਿੰਘ ਜੀ ਉਹ ਲੈ ਕੇ ਆਏ ਸੀ, ਔਰ Congress ਦੀ ਹਮੇਸ਼ਾ ਉਹੀ ਨੀਤੀ ਰਹੀ ਹੈ ਕਿ ਗਰੀਬਾਂ ਦਾ ਸੋਚਣਾ। ਲੇਕਿਨ ਇਹ ਜਿਹੜੀ ਸੈਂਟਰ ਸਰਕਾਰ ਹੈ, ਇਹ ਸੈਂਟਰ ਸਰਕਾਰ ਨੇ ਪਹਿਲਾਂ ਕਾਲਾ ਕਾਨੂੰਨ ਲਿਆਂਦਾ, ਕਿਸਾਨਾਂ ਨੂੰ ਮਾਰਿਆ, ਉਹ ਪੂਰੇ ਦੇਸ਼ ਦੇ ਵਿੱਚ, ਪੂਰੇ ਵਿਸ਼ਵ ਦੇ ਵਿੱਚ ਇਹਨਾਂ ਦੀ ਥੂ ਥੂ ਹੋਈ। ਔਰ ਇਹਨਾਂ ਨੇ ਹੁਣ ਇੱਕ ਪ੍ਰਣ ਕਰ ਲਿਆ ਕਿ ਪੰਜਾਬ ਨੂੰ ਕਿਸੇ ਵੀ ਤਰ੍ਹਾਂ ਕੋਈ ਵੀ ਪੰਜਾਬ ਦੀ ਖੁਸ਼ਹਾਲੀ ਵਾਲੀ ਜਿਹੜੀ ਇਹਨਾਂ ਨੂੰ ਕੁਝ ਲੱਗੇਗੀ, ਸਕੀਮ ਲੱਭੇਗੀ, ਉਹਨੂੰ ਇਹਨਾਂ ਨੇ ਖਤਮ ਕਰਨਾ। ਜਿਸ ਤਰ੍ਹਾਂ ਇਹ ਚੰਡੀਗੜ੍ਹ ਨੂੰ ਖੋਹ ਰਹੇ ਨੇ, ਜਿਸ ਤਰ੍ਹਾਂ ਇਹ ਯੂਨੀਵਰਸਿਟੀ ਦੇ ਵਿੱਚ ਇੰਟਰਫੇਰੈਂਸ ਕਰ ਰਹੇ ਨੇ, ਜਿਸ ਤਰ੍ਹਾਂ ਇਹ BBMB ਪਾਣੀ ਦੇ ਥਰੂ ਇਹ ਪੰਜਾਬ ਦਾ ਪਾਣੀ ਰੋਕ ਰਹੇ ਨੇ, ਔਰ ਵੀ ਇਹਨਾਂ ਦੀ ਉਹ ਨੀਤੀਆਂ ਜਿਹਦੇ 'ਚ ਪੰਜਾਬ ਨੂੰ ਨੀਚਾ ਦਿਖਾਇਆ ਜਾਏ, ਪੰਜਾਬ ਦੇ ਨਾਲ ਪੰਜਾਬ ਦੀ ਆਰਥਿਕ ਸਥਿਤੀ ਖਤਮ ਕੀਤੀ ਜਾਏ। ਔਰ ਮੈਂ ਆਪਣੇ ਪ੍ਰੈਸ ਦੇ ਭਰਾਵਾਂ ਦੇ ਮਾਧਿਅਮ ਦੇ ਥਰੂ ਇਹ ਮੋਦੀ ਸਰਕਾਰ ਨੂੰ ਅਪੀਲ ਕਰਨਾ ਚਾਹੁੰਦਾ ਔਰ ਇੱਕ ਪੰਜਾਬ ਵੱਲੋਂ, ਪੰਜਾਬ ਦੀ ਯੁਵਾ ਪੀੜ੍ਹੀ ਵੱਲੋਂ ਔਰ ਆਪਣੀ ਮਾਵਾਂ ਭੈਣਾਂ ਵੱਲੋਂ, ਜਿਹੜੀ ਹੈ ਤੁਸੀਂ ਹੁਣ ਮਨਰੇਗਾ ਦੀ ਸਕੀਮ ਲਿਆਂਦੀ ਹੈ, ਜਿਹਦੇ ਵਿੱਚ ਸਭ ਤੋਂ ਵੱਡਾ ਤੁਸੀਂ ਆਪਣਾ ਦਰਸਾਇਆ RSS ਨੇ ਗਾਂਧੀ ਜੀ ਦੇ ਨਾਲ ਜਿਹੜਾ ਇਹਨਾਂ ਦੀ ਨਫ਼ਰਤ ਹੈ, ਜਿਹੜਾ ਗਾਂਧੀ ਜੀ ਦਾ ਨਾਮ ਮਨਰੇਗਾ ਤੋਂ ਇਹ ਹਟਾ ਰਹੇ ਨੇ ਔਰ ਮਨਰੇਗਾ ਦੀ ਸੈਂਟਰ ਦੀ ਸਕੀਮ ਲੈ ਕੇ ਆ ਰਹੇ ਨੇ।